ਭਿਆਨਕ ਯੁੱਧ ਹੋ ਰਿਹਾ ਹੈ। ਮਰ ਮਰ ਕੇ ਮੁਗਲ ਡਿੱਗ ਰਹੇ ਹੈ, ਸਿੰਘ ਵੀ ਸ਼ਹੀਦੀਆਂ ਪਾ ਰਹੇ, ਸਿੰਘ ਵੀ ਸ਼ਹੀਦ ਹੋ ਰਹੇ। ਇੱਕ ਵਾਰੀ ਮੁਗਲ ਫੌਜ ਸਿੰਘਾਂ ਤੇ ਹਾਵੀ ਹੋਣ ਲੱਗੀ ਤੇ ਬਾਬਾ ਬੰਦਾ ਸਿੰਘ ਬਹਾਦਰ ਨੇ ਗੁਰੂ ਕੇ ਬਖਸ਼ੇ ਹੋਏ ਤੀਰ ਦੇ ਵਿੱਚੋਂ ਇੱਕ ਤੀਰ ਚਲਾਇਆ। ਕਹਿੰਦੇ ਨੇ ਇੱਕ ਤੀਰ ਚਲਾਇਆ ਗੁਰੂ ਕੇ ਬਖਸ਼ੇ ਹੋਏ ਤੀਰਾਂ ਦੇ ਵਿੱਚੋਂ, ਤੇ ਭਾਈ ਸਿੰਘਾਂ ਦੀ ਜੰਗ ਵਿੱਚ ਫਿਰ ਚੜ੍ਹਦੀ ਕਲਾ ਹੋ ਗਈ। ਜਾ ਘੇਰਿਆ ਸੂਬੇ ਵਜ਼ੀਰ ਖਾਂ ਦਾ ਹਾਥੀ, ਤੇ ਹਾਥੀ ਦਾ ਮਿੱਟੀ ਦੇ ਵਿੱਚ ਚੱਪੜ ਚਿੜੀ, ਟਿੱਬੇ ਸਨ, ਝਿੜੀਆਂ ਸਨ। ਕਹਿੰਦੇ ਹਾਥੀ ਦਾ ਪੈਰ ਦਬ ਗਿਆ, ਡਿੱਗਿਆ। ਡਿੱਗਦੇ ਨੂੰ ਗੁਰੂ ਕੇ ਸਿੰਘਾਂ ਨੇ ਬੋਚ ਲਿਆ। ਬਾਬਾ ਬੰਦਾ ਸਿੰਘ ਬਹਾਦਰ ਕਹਿੰਦਾ, ਮਾਰਿਓ ਨਾ, ਮਾਰਿਓ ਨਾ। ਜਦੋਂ ਸੂਬਾ ਫੜਿਆ ਗਿਆ ਤੇ ਫੌਜਾਂ ਤੇ ਫਿਰ ਭੱਜ ਨਿਕਲੀਆਂ ਮੂਹਰੇ ਲੱਗ ਕੇ, ਬਈ ਪਾਪ ਇਹਨੇ ਕੀਤਾ, ਆਪਾਂ ਕਾਹਨੂੰ ਮਰਨਾ? ਤਨਖਾਹ ਇਹਨੇ ਦੇਣੀ ਸੀ, ਮਾਲਕ ਹੀ ਨਹੀਂ ਰਿਹਾ, ਤਨਖਾਹ ਕਿਹਦੇ ਤੋਂ ਲਵਾਂਗੇ? ਐਵੇਂ ਬੱਚਿਆਂ ਨੂੰ ਯਤੀਮ ਕਰਾਉਣਾ। ਸੂਬੇ ਵਜ਼ੀਰ ਖਾਨ ਨੂੰ ਹਾਥੀ ਤੋਂ ਲਾਹ ਲਿਆ। ਕਹਿੰਦੇ ਵੇਖੋ, ਮਾਰਿਓ ਨਾ ਇਹਨੂੰ, ਇਹ ਤਾਂ ਸੌਖੀ ਮੌਤ ਹੋ ਜਾਵੇਗੀ। ਜਿੱਡਾ ਇਹਦਾ ਜ਼ੁਲਮ ਹੈ ਨਾ, ਜਿਹੋ ਜਿਹਾ ਮਾੜਾ ਕਰਮ ਕਮਾਇਆ, ਲਓ ਏਦਾਂ ਕਰੋ, ਇਹਨੂੰ ਘੋੜਿਆਂ ਦੇ ਮਗਰ ਬੰਨ੍ਹ ਲਓ, ਘੋੜਿਆਂ ਦੇ ਮਗਰ ਬੰਨ੍ਹੋ ਇਹਨੂੰ। ਘੋੜਿਆਂ ਦੇ ਮਗਰ ਬੰਨ੍ਹਿਆ, ਭਜਾਈ ਜਾਂਦੇ ਨੇ, ਸਰਹੰਦ ਸ਼ਹਿਰ ਦੇ ਵਿੱਚ ਲੈ ਆਏ, ਫੇਰੋ ਗਲੀਆਂ ਵਿੱਚ, ਗਲੀਆਂ ਦੇ ਵਿੱਚ ਫੇਰੋ ਇਹਨੂੰ। ਜਿੱਥੇ ਕਦੇ ਚੜ੍ਹਤ ਹੁੰਦੀ, ਜਿੱਥੇ ਬੋਲਿਆ ਹੋਇਆ ਮੂੰਹ ਦੇ ਵਿੱਚੋਂ ਸ਼ਬਦ ਕਾਨੂੰਨ ਬਣ ਜਾਂਦਾ, ਲੰਘਦੀ ਪਾਲਕੀ ਲੋਕੀ ਸਲਾਮਾਂ ਕਰਦੇ, ਮੂੰਹ ਉੱਚਾ ਕਰਕੇ ਨਹੀਂ ਸੀ ਝਾਕਦੇ, ਅੱਜ ਖਲੋਤੇ ਵੇਖ ਰਹੇ ਐ। ਆਹ ਮਹਾਰਾਜ ਦਾ ਕੀਤਾ ਹੋਇਆ ਬਚਨ ਰਾਏਕੋਟ ਦੀ ਧਰਤੀ ਤੇ। ਲਗਭਗ 800 ਸਾਲ ਬਾਅਦ ਆ ਪਹਿਲਾ ਰਾਜ ਜਿਹੜਾ ਸਥਾਪਿਤ ਕੀਤਾ ਨਾ, ਉਹ ਗੁਰੂ ਕੇ ਖਾਲਸੇ ਨੇ ਕੀਤਾ। ਕਿੰਨੇ ਸਮੇਂ ਤੋਂ ਲੈ ਕੇ ਤਾਂ ਆ ਮੁਗਲ ਰਾਜ ਕਰਦੇ ਆ ਰਹੇ ਸੀ, ਪਹਿਲਾਂ ਲੋਧੀ ਰਾਜ ਕਰਦੇ ਆ ਰਹੇ ਸੀ। ਗੁਰੂ ਕੇ ਖਾਲਸੇ ਨੇ, ਬਾਬਾ ਬੰਦਾ ਸਿੰਘ ਬਹਾਦਰ ਨੇ, ਆ ਵੇਖੋ, ਇਹ ਕਿਰਪਾ ਬਾਜਾਂ ਵਾਲੇ ਦੀ। ਇੱਕ ਸਾਧੂ ਨੂੰ ਯੋਧਾ, ਐਡਾ ਬਲੀ ਯੋਧਾ ਬਣਾ ਦਿੱਤਾ। ਲੈ ਕੇ ਬਖਸ਼ਿਸ਼ ਸਤਿਗੁਰ ਦੀ, ਬਾਬੇ ਫੜਿਆ ਹੱਥ ਵਿੱਚ ਖੰਡਾ। ਬਖਸ਼ਿਸ਼ ਸਤਿਗੁਰ ਦੀ, ਬਾਬੇ ਫੜਿਆ ਹੱਥ ਵਿੱਚ ਖੰਡਾ।
ਲੈ ਕੇ ਬਖਸ਼ਿਸ਼ ਸਤਿਗੁਰ ਦੀ, ਬਾਬੇ ਫੜਿਆ ਹੱਥ ਵਿੱਚ ਖੰਡਾ। ਲੈ ਕੇ ਬਾਬੇ
ਸਤਿਗੁਰ ਦੀ, ਬਾਬੇ ਫੜਿਆ ਹੱਥ ਵਿੱਚ ਖੰਡਾ। ਲੈ ਕੇ ਬਖਸ਼ਿਸ਼ ਸਤਿਗੁਰ ਦੀ,
ਲੈ ਕੇ ਬਖਸ਼ਿਸ਼ ਸਤਿਗੁਰ ਦੀ, ਬਾਬੇ ਫੜਿਆ ਹੱਥ ਵਿੱਚ ਖੰਡਾ।
ਦਾਦੀ ਤੇ ਪੋਤਿਆਂ ਦਾ, ਦਾਦੀ ਤੇ ਪੋਤਿਆਂ ਦਾ ਬਦਲਾ ਲੈਂਦਾ ਬਹਾਦਰ ਬੰਦਾ। ਦਾਦੀ ਤੇ ਪੋਤਿਆਂ ਦਾ ਬਦਲਾ ਲੈਂਦਾ ਬਹਾਦਰ ਬੰਦਾ।
ਦਾਦੀ ਤੇ ਪੋਤਿਆਂ ਦਾ ਬਦਲਾ ਲੈਂਦਾ ਬਹਾਦਰ ਬੰਦਾ। ਦਾਦੀ ਤੇ ਪੋਤਿਆਂ ਦਾ ਬਦਲਾ ਲੈਂਦਾ ਬਹਾਦਰ ਬੰਦਾ। ਤੇ ਪੋਤਿਆਂ ਦਾ ਬਦਲਾ ਲੈਂਦਾ ਬਹਾਦਰ ਬੰਦਾ। ਦਾਦੀ ਤੇ ਪੋਤਿਆਂ ਦਾ ਬਦਲਾ ਲੈਂਦਾ ਬਹਾਦਰ ਬੰਦਾ।
ਦਾਦੀ ਤੇ ਪੋਤਿਆਂ ਦਾ ਬਦਲਾ ਲੈਂਦਾ ਬਹਾਦਰ ਬੰਦਾ। ਦਾਦੀ ਤੇ ਪੋਤਿਆਂ ਦਾ ਬਦਲਾ ਲੈਂਦਾ ਬਹਾਦਰ ਬੰਦਾ।
ਦਾਦੀ ਤੇ ਪੋਤਿਆਂ ਦਾ ਬਦਲਾ ਲੈਂਦਾ ਬਹਾਦਰ ਬੰਦਾ। ਦਾਦੀ ਤੇ ਪੋਤਿਆਂ ਦਾ ਬਦਲਾ ਲੈਂਦਾ ਬਹਾਦਰ ਬੰਦਾ। ਪੋਤਿਆਂ ਦਾ ਬਦਲਾ ਲੈਂਦਾ ਬਹਾਦਰ ਬੰਦਾ।
ਗਲੀਆਂ ਦੇ ਵਿੱਚ ਘੋੜਿਆਂ ਦੇ ਨਾਲ ਘੜੀਸਿਆ ਗਿਆ, ਮਰ ਗਿਆ, ਹੱਥ ਪੈਰ ਟੁੱਟ ਗਏ, ਮੂੰਹ ਸਿਰ ਕਿਤੇ ਨਜ਼ਰ ਨਹੀਂ ਆਉਂਦਾ। ਇਹ ਸੂਬਾ, ਇਹ ਸੋਨੇ ਦੀਆਂ ਕੀਮਤੀ ਜਰੀਆਂ ਪਾਉਣ ਵਾਲਾ। ਚਾਰ ਸਾਹਿਬਜ਼ਾਦੇ ਫਿਲਮ ਬਣੀ, ਸ਼ਾਇਦ ਅਗਲਾ ਭਾਗ ਵੀ ਬਣੇ, ਹੋ ਸਕਦਾ ਉਹਦੇ ਵਿੱਚ ਇਹ ਵਿਖਾਇਆ ਜਾਵੇ। ਬਾਬਾ ਬੰਦਾ ਸਿੰਘ ਬਹਾਦਰ ਅਜੇ ਵੀ ਨਹੀਂ ਮਨ ਰੱਜਿਆ। ਕਹਿੰਦੇ ਇਦਾਂ ਕਰੋ, ਜੰਡ ਹੈ ਉਹ ਜੰਡ ਦੇ ਉੱਤੇ ਟੰਗ ਦਿਓ ਉਹਨੂੰ, ਤੇਲ ਪਾਓ ਇਹਦੇ ਤੇ, ਜੰਡ ਦੇ ਉੱਤੇ ਟੰਗ ਕੇ ਤੇ ਅੱਗ ਲਾ ਦਿਓ। ਕਹਿੰਦੇ ਜਿਹੜੇ ਮੁਸਲਮਾਨ ਨੂੰ ਨਾ ਮਿੱਟੀ ਨਸੀਬ ਨਾ ਹੋਵੇ, ਮਰੇ ਉਪਰੰਤ ਕਬਰ ਨਾ ਮਿਲੇ, ਅੱਗ ਮਿਲ ਜਾਵੇ ਉਹ ਨਪਾਕ ਹੋ ਜਾਂਦਾ ਹੈ, ਨਪਾਕ ਹੋ ਜਾਂਦਾ ਉਹ। ਜਿਹਨੂੰ ਕਬਰ ਨਾ ਮਿਲੇ, ਮਿੱਟੀ ਨਾ ਮਿਲੇ, ਟੰਗ ਦਿਓ ਕਹਿੰਦੇ ਜੰਡ ਦੇ ਉੱਤੇ, ਪੂਰਾ ਸੜੇ ਵੀ ਨਾ, ਅੱਗ ਬੁਝਾ ਦਿਓ। ਐਡਾ ਗੁੱਸਾ ਸੀ, ਐਡਾ ਰੋਸ ਸੀ ਖਾਲਸੇ ਦੇ ਵਿੱਚ, ਪੂਰਾ ਸੜੇ ਵੀ ਨਾ, ਅੱਗ ਬੁਝਾ ਦਿੱਤੀ। ਕਿੰਨੇ ਦਿਨ ਪੰਛੀ ਗਿਰਝਾਂ ਚੂੰਡ ਚੂੰਡ ਕੇ ਮਾਸ ਖਾਂਦੀਆਂ ਨੇ, ਪਤਾ ਨਹੀਂ ਖਾਧਾ ਵੀ ਕਿ ਨਾ, ਉਹ ਕਿਰਤ ਘਾਣਾ ਜ਼ਾਲਮ ਬੰਦੇ ਦਾ। ਜਿਵੇਂ ਬਾਣੀ ਵਿੱਚ ਦੁਰਯੋਧਨ ਦਾ ਜ਼ਿਕਰ ਕੀਤਾ, ਮੇਰੀ ਮੇਰੀ ਕੈਰੋਂ ਕਰਤੇ ਦੁਰਯੋਧਨ ਸੇ ਭਾਈ, 12 ਯੋਜਨ ਛਤਰ ਚਲੇ ਥਾ ਦੇਹੀ ਗਿਰਜਨ ਖਾਈ। ਐਦਾਂ ਭਾਈ ਪੰਛੀ ਚੂੰਡ ਚੂੰਡ ਕੇ ਮਾਸ ਖਾਂਦੇ ਰਹੇ। ਬਸ ਸਿੰਘਾਂ ਦਾ ਰਾਜ ਸਥਾਪਿਤ ਹੋਇਆ। ਫਿਰ ਇੱਟ ਨਾਲ ਇੱਟ ਕਰ ਦਿੱਤੀ, ਪਰ ਕਿਲ੍ਹਾ ਨਹੀਂ ਸੀ ਢਾਇਆ। ਆਏ ਕਹਿੰਦੇ ਸਰਹੰਦ ਰਹਿ ਗਿਆ। ਜਦ ਸਮਾਂ ਤਾਂ ਭਾਵੇਂ ਜ਼ਿਆਦਾ ਹੋ ਜਾਂਦਾ, ਪਰ ਜਦੋਂ ਵਿਚਾਰ ਕਰਦੇ ਹੋਈਏ, ਜਦੋਂ ਮਹਾਰਾਜ ਨੇ ਬਚਨ ਕੀਤਾ ਨਾ, ਸਰਹੰਦ ਦੇ ਵਿੱਚ ਇੱਕ ਸਾਧੂ ਰਹਿੰਦਾ ਸੀ। ਸਾਧੂ ਸੀ ਧਰਮੀ, ਭਗਤੀ ਵਾਲਾ। ਸਾਹਿਬਜ਼ਾਦਿਆਂ ਦੀ ਸ਼ਹੀਦੀ ਦਾ ਉਹਨੂੰ ਵੀ ਬੜਾ ਦੁੱਖ ਸੀ। ਮਹਾਰਾਜ ਜਦੋਂ ਦੀਨੇ ਕਾਂਗੜ ਦੀ ਧਰਤੀ ਤੇ ਸਨ, ਫਿਰ ਉੱਥੇ ਪਹੁੰਚ ਗਿਆ ਸਾਧੂ। ਉੱਥੇ ਜਾ ਕੇ ਸਤਿਗੁਰਾਂ ਦਾ ਜਸ ਗਾਇਆ। ਭਾਈ ਸਾਹਿਬ ਭਾਈ ਵੀਰ ਸਿੰਘ ਨੇ ਜੋ ਇਤਿਹਾਸ ਲਿਖਿਆ ਉਹਦੇ ਵਿੱਚ ਉਹ ਚਾਰ ਲਾਈਨਾਂ ਵੀ ਨੇ ਜਿਹੜੀਆਂ ਉਹਨੇ ਪੜ੍ਹੀਆਂ ਜਾ ਕੇ, ਜਸ ਗਾਇਆ ਮਹਾਰਾਜ ਦਾ ਤੇ ਬੇਨਤੀ ਕੀਤੀ, ਮਹਾਰਾਜ ਤੁਸੀਂ ਆਖਿਆ ਖਾਲਸਾ ਇੱਟ ਨਾਲ ਇੱਟ ਖੜਕਾਵੇਗਾ, ਤੇ ਕਿੰਨੇ ਬੇਦੋਸ਼ ਲੋਕ ਰਹਿੰਦੇ ਨੇ, ਕਿੰਨੇ ਬੇਦੋਸ਼ੇ ਲੋਕ ਰਹਿੰਦੇ ਨੇ, ਉਹ ਵੀ ਮਾਰੇ ਜਾਣਗੇ। ਸਤਿਗੁਰੂ ਕਹਿੰਦੇ ਭਾਈ ਬੇਦੋਸ਼ੀਆਂ ਦਾ ਖਾਲਸਾ ਕਸਾਈ ਨਹੀਂ ਹੈ, ਬੇਦੋਸ਼ੀਆਂ ਨੂੰ ਕੁਛ ਨਹੀਂ ਹੁੰਦਾ, ਦੋਸ਼ੀ ਮਰਨਗੇ, ਜ਼ਾਲਮ ਮਰਨਗੇ। ਕਹਿੰਦਾ ਮਹਾਰਾਜ ਮੇਰਾ ਸਰਹੰਦ, ਤੁਸੀਂ ਕਹਿੰਦੇ ਹੋ ਸਰਹੰਦ ਦੀ ਇੱਟ ਨਾਲ ਇੱਟ ਕਰ ਦੇਣੀ ਹੈ, ਕਿਰਪਾ ਕਰੋ ਬਖਸ਼ ਲਵੋ, ਬਖਸ਼ ਲਵੋ। ਮਿੰਨਤਾਂ ਕੀਤੀਆਂ। ਸਾਧੂ ਦਾ ਬੈਰਾਗ ਪਿਆਰ ਵੇਖ ਕੇ ਮਹਾਰਾਜ ਕਹਿੰਦੇ ਇਦਾਂ ਕਰੀਂ, ਕੀ ਵਜਾਉਂਦਾ ਹੁੰਦਾ ਸਵੇਰੇ ਸ਼ਾਮ, ਨਰਸਿੰਘਾ ਵੱਜਦਾ ਕਿ ਸ਼ੰਖ? ਕਹਿੰਦਾ ਸਤਿਗੁਰੂ ਸ਼ੰਖ ਵਜਾਉਂਦਾ ਹੁੰਦਾ। ਕਹਿੰਦੇ ਜਿੱਥੇ ਤੱਕ ਸ਼ੰਖ ਵਜਾ ਦੇਵੀਂ, ਜਿੱਥੇ ਤੱਕ ਤੇਰੇ ਸ਼ੰਖ ਦੀ ਆਵਾਜ਼ ਜਾਊਗੀ, ਉੱਥੋਂ ਤੱਕ ਸਰਹੰਦ ਵਸਦਾ ਰਹੂਗਾ।
ਆ ਜਿਹੜਾ ਵਸਦਾ ਸਰਹੰਦ ਵੇਖਦੇ ਆ ਨਾ, ਕਹਿੰਦੇ ਉਹ ਉੱਥੋਂ ਉੱਥੋਂ ਤੱਕ ਉਹ ਸੰਖ ਦੀ ਆਵਾਜ਼ ਗੂੰਜੀ ਸੀ। ਓਨਾ ਵਸਦਾ ਰਹਿ ਗਿਆ, ਬਾਕੀ ਉਜਾੜ ਦਿੱਤਾ। ਕਿਲ੍ਹਾ ਰੱਖ ਲਿਆ ਸੀ ਤੇ ਕਿਲ੍ਹੇ ਨੂੰ ਸਰਦਾਰ ਜੱਸਾ ਸਿੰਘ ਆਹਲੂਵਾਲੀਆ, ਉਹ ਕਹਿੰਦਾ ਸਾਡੇ ਪਾਤਸ਼ਾਹ ਨੇ ਬਚਨ ਕੀਤਾ, ਕੱਲੀ ਕੱਲੀ ਇੱਟ ਸਤਲੁਜ ਵਿੱਚ ਸੁੱਟੇਗਾ ਖਾਲਸਾ। ਉਹ ਕਿਲ੍ਹਾ ਵੀ ਭੰਨ ਕੇ ਸਤਲੁਜ ਦੇ ਵਿੱਚ ਜਾ ਸੁੱਟਿਆ ਸੀ। ਐਦਾਂ ਭਾਈ ਮੰਦੇ ਕਰਮਾਂ ਦਾ ਜਿਹੜਾ ਫਲ ਹੈ ਨਾ, ਐਦਾਂ ਮਿਲਦਾ। ਇਹ ਵੱਡੇ ਮਾੜੇ ਕਰਮ ਸਨ, ਜ਼ਾਲਮਤਾਈ ਸੀ, ਕਸਾਈਪੁਣਾ ਸੀ ਇਹ। ਕੋਈ ਧਰਮ ਮਜਲੂਮਾਂ ਤੇ, ਖਾਸ ਕਰ ਬੱਚਿਆਂ ਦੇ ਉੱਤੇ, ਬਿਰਧ ਬਜ਼ੁਰਗਾਂ ਦੇ ਉੱਤੇ ਕਿਸੇ ਪ੍ਰਕਾਰ ਦਾ ਜ਼ੁਲਮ ਕਰਨ ਦੀ ਆਗਿਆ ਨਹੀਂ ਦਿੰਦਾ ਹੈ। ਇਹੋ ਜਿਹਾ ਜ਼ੁਲਮ ਕੀਤਾ ਤੇ ਉਹਦੇ ਕੀਤੇ ਕਰਮ ਵੇਖੋ ਫਿਰ ਮੂਹਰੇ ਆ ਕੇ ਖਲੋ ਗਏ। ਪਹਿਲਾ ਰਾਜ ਸਥਾਪਿਤ ਕੀਤਾ ਗੁਰੂ ਕੇ ਖਾਲਸੇ ਨੇ, ਬਾਬਾ ਬੰਦਾ ਸਿੰਘ ਬਹਾਦਰ ਨੇ। ਜ਼ਮੀਨਾਂ ਦੇ ਆਪਾਂ ਵਾਹੁਣ ਵਾਲੇ ਸਾਂ, ਆਪਾਂ ਅੱਜ ਜੱਟਾਂ ਨੂੰ ਤਾਂ ਗਾਉਣ ਵਾਲਿਆਂ ਨੇ ਪਤਾ ਨਹੀਂ ਕਿੱਥੇ ਚਾੜ੍ਹਤਾ। ਰੋਜ਼ ਅਖਬਾਰ ਵਿੱਚ ਇੱਕ ਜ਼ਿਮੀਂਦਾਰ ਖੁਦਕੁਸ਼ੀ ਕਰਦਾ ਰੋਜ਼ਾਨਾ। ਉਹ ਪਤਾ ਨਹੀਂ ਕਿਹੜੇ ਜੱਟਾਂ ਦੀ ਗੱਲ ਕਰਦੇ ਗਾਉਣ ਵਾਲੇ। ਮੁਜ਼ਾਰੇ ਸਨ, ਮਾਲਕ ਬਣਾ ਦਿੱਤਾ ਵੀ ਜਿਹੜਾ ਜਿਹੜਾ ਜ਼ਮੀਨ ਵਾਹੁੰਦਾ ਹੈ, ਉੱਥੋਂ ਦਾ ਮਾਲਕ ਉਹੋ ਹੀ ਹੋਵੇਗਾ ਵਾਹੁਣ ਵਾਲਾ।